ਅੱਜ ਆਪਾਂ ਵੀਰੋ ਮੇਰੋ ਕਰਦੇ ਹਾਂ ਮਿਹਨਤ ਦੀ ਗੱਲ। ਮਿਹਨਤ ਕੀ ਚੀਜ਼ ਆ? ਜੇ ਮਿਹਨਤ ਕਰਨ ਨਾਲ ਗੱਲਾਂ ਬਣਦੀਆਂ ਹੋਣ ਨਾ, ਤੇ ਮਿਹਨਤ ਤਾਂ ਰਕਸ਼ੇ ਵਾਲਾ ਬਹੁਤ ਕਰਦਾ, ਬੜੀ ਮਿਹਨਤ ਕਰਦਾ ਉਹ। ਮਿਹਨਤ ਦੇ ਨਾਲ ਮਿੰਨਤ ਵੀ ਕਰਦਾ ਵੀ ਮੇਰੇ ਰਕਸ਼ੇ 'ਤੇ ਬੈਠੋ ਯਾਰ, ਮੇਰੇ ਰਕਸ਼ੇ 'ਤੇ ਬੈਠੋ ਯਾਰ, ਮੈਂ ਘੱਟ ਪੈਸੇ ਲਊਂਗਾ ਨਾ। ਮਿਹਨਤ ਤੇ ਮਿੰਨਤ ਦੋਵੇਂ ਕਰਦਾ ਨਾ। ਫਿਰ ਆਇਓ ਮਾਲੀ ਤੇ। ਮੇਰੀ ਚਾਰਾਂ ਪੰਜਾਂ ਮਾਲੀਆਂ ਨਾਲ ਬਹੁਤ ਚੰਗੀ ਦੋਸਤੀ ਆ। ਇੱਕ ਸਾਡੇ ਪਿੰਡ ਵੀ ਇੱਥੇ ਮੈਂ ਉਹਨੂੰ ਲੈ ਕੇ ਆਇਆ ਸੀਗਾ ਰਾਮ ਪ੍ਰਕਾਸ਼ ਨੂੰ, ਤੇ ਹੁਣ ਵਿਚਾਰਾ ਜਾ ਵੜਿਆ ਸ਼ਹਿਰ। ਬਹੁਤ ਵੱਡੀ ਕਿਰਪਾ ਮਾਲਕ ਦੀ ਸੱਚੇ ਪਾਤਸ਼ਾਹ ਦੇ, ਉਹਦੇ ਤਿੰਨ ਬੱਚੇ ਮੁਲਾਜ਼ਮ ਲੱਗ ਗਏ ਸਰਕਾਰੀ, ਜਿਹੜਾ ਕਿ ਮੈਂ ਉਹਨੂੰ ਪੱਕੇ ਤੋਂ ਅੱਜ ਤੋਂ ਕੋਈ ਤੀਹ ਕੁ ਸਾਲ ਪਹਿਲਾਂ, ਪੱਚੀ ਕੁ ਸਾਲ ਪਹਿਲਾਂ ਉਹਨੂੰ ਲੈ ਕੇ ਆਇਆ ਸੀ ਇੱਥੇ ਸਾਡੇ ਪਿੰਡ ਸਬਜ਼ੀ ਲਵਾਉਣ ਵਾਸਤੇ, ਗਾਂਹ ਕਿਸੇ ਦੇ ਵਾਹਨ ਦਵਾਇਆ ਸੀ ਉਹਨੂੰ। ਗੱਲ ਕਰਦੇ ਮਿਹਨਤ ਦੀ ਆਪਾਂ, ਆ ਜਾਓ ਦੂਜੇ ਪਾਸੇ ਹੁਣ। ਆਪਾਂ ਮਿਹਨਤ ਕਰਨ ਨਾਲ ਗੱਲ ਨਹੀਂ ਬਣਦੀ। ਅੰਬਾਨੀ ਅਡਾਨੀ ਆ, ਉਹ ਕੀ ਮਿਹਨਤ ਨਹੀਂ ਕਰਦੇ? ਦਰਜੀ ਬਹੁਤ ਮਿਹਨਤ ਕਰਦਾ ਹਨਾ, ਪਰ ਸਕਸੈਸਫੁਲ ਤਾਂ ਉਹਨਾਂ ਚੋਂ ਜੱਗ ਮੇ ਉੱਤਮ ਕਾਢੀਏ ਵਿਰਲੇ ਕਈ ਕੇ, ਹਜ਼ਾਰ ਚੋਂ ਇੱਕ ਕੀ ਹੋਇਆ ਨਾ। ਫਿਰ ਦੂਜੇ ਦਰਜੀ ਮਿਹਨਤ ਕਰਦੇ, ਉਹਨਾਂ ਨੂੰ ਸਰਦਾਰ ਹੋਣੇ ਚਾਹੀਦੇ ਸੀ। ਨਹੀਂ, ਸਿਸਟਮ ਵਿੱਚ ਵੜਨ ਦੀ ਲੋੜ ਆ। ਜਿਹੜੇ ਦਰਜੀ ਬਾਹਲਾ ਗਾਂਹ ਲੰਘ ਗਏ, ਬਾਈ ਦੇਵ ਵਰਗੇ, ਸੁਪਰ ਸੈਨ ਵਰਗੇ ਹਨਾ, ਵੀਰ ਵੈਲ ਵਾਲੇ, ਪੰਜਾਬ ਵਾਲੇ, ਉਹ ਸਿਸਟਮ 'ਚ ਵੜ ਗਏ, ਉਹਨਾਂ ਸਿਸਟਮ ਨੂੰ ਫੋਲੋ ਕਰ ਲਿਆ, ਸਿਸਟਮ ਨੂੰ ਅਪਣਾ ਲਿਆ ਤੇ ਉਹ ਗਾਂਹ ਲੰਘ ਗਏ। ਲੋੜ ਕੇਵਲ ਤੇ ਕੇਵਲ ਸਿਸਟਮ ਵਿੱਚ ਵੜਨ ਦੀ ਆ, ਫਿਰ ਤੁਸੀਂ ਖੁਸ਼ਹਾਲ ਜ਼ਿੰਦਗੀ ਜੋ ਜਿਉ ਸਕਦੇ ਆ। ਮਿਹਨਤ ਕਰਨੀ, ਮਿਹਨਤ ਨਾ ਇੱਕ ਕੰਮ ਕਰਨ ਦਾ ਨਾਂ, ਉਹ 'ਚ ਕਿੰਨੀ ਕੁ ਤੁਸੀਂ ਮਤਲਬ ਵੀ ਘੰਟੇ ਲਾਉਣੇ ਕੰਮ 'ਚ, ਉਹਨੂੰ ਮਿਹਨਤ ਕਹਿੰਦੇ ਆ। ਜੇ ਮਿਹਨਤ ਨਾਲ ਕੁਛ ਬਣਦਾ ਹੋਵੇ ਤੇ ਫਿਰ ਤਾਂ ਮਾਲੀ ਦੇ ਤੇ ਰਕਸ਼ੇ ਵਾਲੇ ਤੁਹਾਨੂੰ ਗੱਲ ਦੱਸਤੀ, ਉਹ ਸਾਰੀ ਉਮਰ ਵਿਚਾਰਾ ਰਕਸ਼ੇ 'ਚ ਹੀ ਰਹਿ ਜਾਂਦਾ। ਮਿਹਨਤ ਬੜੀ ਕਰਦਾ, ਮੁੜਕੋ ਮੁੜਕੀ ਬੁਰੇ ਹਾਲ, ਪਰ ਉਹ ਸਿਸਟਮ 'ਚ ਨਹੀਂ ਵੜਦਾ। ਜਿਹੜੇ ਬੱਸਾਂ ਪਾ ਲੈਂਦੇ, ਟਰੱਕ ਪਾ ਲੈਂਦੇ, ਮੁੜ ਕੇ ਜਹਾਜ਼ ਪਾ ਲੈਂਦੇ ਆ, ਸਾਰੀ ਦੁਨੀਆ ਕਿਰਾਏ 'ਤੇ ਆ। ਆਪਣਾ ਜਿਹੜਾ ਜੀਵਨ ਆਪਾਂ ਵੀ ਕਿਰਾਏ 'ਤੇ, ਸਾਰੀ ਦੁਨੀਆ ਕਿਰਾਏ 'ਤੇ ਆ। ਜੇ ਕੋਈ ਆਖੇ ਵੀ ਮੈਂ ਕਿਰਾਇਆ ਨਹੀਂ ਵਾਹੁਣਾ, ਵੀ ਸਾਡੀ ਹੇਠੀ ਵਾਲੀ ਗੱਲ ਆ, ਜਿਹਨੇ ਜਿਹੜੇ ਜਹਾਜ਼ਾਂ 'ਤੇ ਚੜ੍ਹ ਕੇ ਜਾਂਦੇ ਨਾ, ਉਹ ਸਭ ਕਿਰਾਏ 'ਤੇ ਆ ਤੇ ਉਹ ਸਾਰੇ ਲੋਨ 'ਤੇ ਆ। ਬਹੁਤ ਸਾਰੇ ਬੰਦੇ ਮੈਂ ਵੇਖਿਆ, ਆਪਾਂ ਲੋਨ ਤੋਂ ਕੀ ਲੈਣਾ, ਉਹ ਮੈਂਟਲੀ ਪ੍ਰਪੇਅਰ ਨਹੀਂ ਹੁੰਦੇ। ਉਹਨਾਂ ਦੇ ਦਿਮਾਗ 'ਚ ਮਤਲਬ ਮੰਦਬੁੱਧੀ ਬੜੀ ਹੁੰਦੀ ਆ। ਮੇਰਾ ਇੱਕ ਦੋਸਤ ਆ ਸਾਦਿਕ ਤੋਂ, ਮੈਂ ਉਹਦਾ ਨਾਂ ਨਹੀਂ ਲੈਣਾ, ਮੁੜ ਕੇ ਥੋੜ੍ਹਾ ਜਿਹਾ ਅਗਲਾ ਗੁੱਸਾ ਵੀ ਕਰ ਲੈਂਦਾ। ਉਹ ਵੀ ਇਹ ਚੀਜ਼ ਤੋਂ ਘਰੇ ਹੋਣ ਦੇ ਸਾਰਾ ਕੁਝ ਬਾਵਜੂਦ ਹੋਣ ਦੇ ਵੀ ਲੋਕਾਂ ਦੇ ਨੌਕਰੀ ਕਰਨੀ ਆ। ਕੀ ਗੱਲ, ਜੋ ਵੀਹ ਹਜ਼ਾਰ ਰੁਪਏ ਮਹੀਨਾ ਲੈਂਦਾ ਨਾ, ਤੇ ਪੱਚੀ ਤੀਹ ਹਜ਼ਾਰ ਰੁਪਏ ਘਰੇ ਕਮਾ ਸਕਦਾ ਉਹ।
ਹੁਣ ਮੇਰੇ ਤੇ ਸਵਾਲ ਕਰਨਗੇ ਵੀ ਤੂੰ ਕਿਉਂ ਨਹੀਂ ਕਮਾਉਂਦਾ? ਮੈਂ ਉਹ ਸਿਸਟਮ ਤੋਰ ਕੇ ਵੇਖਿਆ, ਪੈਸਾ ਬਣਦਾ, ਪਰ ਇੱਕ ਟਾਈਮ ਹੁੰਦਾ, ਜੇ ਆਪਾਂ ਦੁਪਹਿਰੇ ਸ਼ਾਮ ਕਹੀਏ ਨਾ ਨਹੀਂ ਹੁੰਦੀ, ਜੇ ਸ਼ਾਮ ਨੂੰ ਦੁਪਹਿਰ ਕਹੀਏ ਨਹੀਂ ਹੁੰਦੀ। ਇਹ ਟਾਈਮ ਹੁੰਦਾ ਕੰਮ ਕਰਨ ਦਾ, ਪੈਸਾ ਕਮਾਉਣ ਦਾ, ਪੈਸਾ ਸਾਂਭਣ ਦਾ। ਕਈ ਵਾਰ ਬੰਦਾ ਪੈਸਾ ਕਮਾ ਲੈਂਦਾ, ਉਹਨੂੰ ਸਾਂਭਣਾ ਨਹੀਂ ਆਉਂਦਾ ਹੁੰਦਾ। ਇਹ ਮੇਰੇ 'ਚ ਇੱਕ ਬਹੁਤ ਵੱਡਾ ਨੁਕਸ ਸੀਗਾ, ਮੈਂ ਪੈਸੇ ਨੂੰ ਸਾਂਭਦਾ ਨਹੀਂ। ਕਮਾਉਣ ਦਾ ਤਰੀਕਾ ਮੇਰੇ ਕੋਲ ਬਹੁਤ ਆ, ਕਮਾ ਲਈਦੇ ਆ, ਪਰ ਉਹਨੂੰ ਸਾਂਭਣਾ ਨਹੀਂ। ਓਨਾ ਚਿਰ ਕਮਾਉਣ ਦਾ ਵੀ ਕੋਈ ਫਾਇਦਾ ਨਹੀਂ ਜਿੰਨਾ ਚਿਰ ਸਾਂਭਣਾ ਨਹੀਂ ਤੂੰ। ਫਿਰ ਉਹ ਲੋਕ ਤੁਹਾਨੂੰ ਕਮਲਾ ਪਾਣਾ ਆਂਹਦੇ ਆ ਵੀ ਇਹ 'ਚ ਕਮਲਾ ਪਾਣਾ। ਇਸ ਕਰਕੇ ਹੱਥ ਬੰਨ੍ਹ ਕੇ ਬੇਨਤੀ ਆ, ਮਿਹਨਤ ਕਰਨ ਦੀ ਜ਼ਰੂਰਤ ਆ। ਮਿਹਨਤ ਕੀ ਕਰਨੀ ਆ? ਮਿਹਨਤ ਨੂੰ ਸਿਸਟਮ ਬਣਾਉਣਾ ਇੱਕ, ਉਹ ਸਿਸਟਮ 'ਚ ਵੜਨ ਦੀ ਲੋੜ ਆ ਭਰਾਵੋ। ਇੰਨੀ ਕੁ ਮੇਰੀ ਬੇਨਤੀ ਆ। ਜੇ ਮਿਹਨਤਾਂ ਨਾਲ ਕੁਛ ਬਣਦਾ ਹੋਵੇ ਤਾਂ ਇਕੱਲਾ ਮਾਲੀ ਤੇ ਰਕਸ਼ੇ ਵਾਲਾ ਤਾਂ ਸਾਰੀ ਦੁਨੀਆ ਦੀ ਮਾਇਆ ਇਕੱਠੀ ਕਰ ਲੇ, ਨਹੀਂ ਬਣਦਾ। ਬਾਨੀ ਡਾਨੀਆਂ ਨੇ ਉਹ ਸਿਸਟਮ 'ਚ ਵੜ ਕੇ ਕੀਤਾ ਸਾਰਾ ਕੁਛ। ਗੁਰਫਤਿਹ।